ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਹੈ ਜੀ ਮੇਰਾ ਵਲੌਗ ਜਿਹੜਾ ਮੈਂ ਸ਼ੂਟ ਕੀਤਾ ਸੀ ਤੇ ਮੈਂ ਕੱਲ੍ਹ ਪਾ ਦਿੱਤੀ ਸੀ ਆਪਣੀ ਲਾਈਫ ਸਟੋਰੀ ਦੀ ਵੀਡੀਓ। ਤੇ ਮੈਂ ਉਹ ਜੇ ਤਾਂ ਕੋਈ ਸੁਣਨਾ ਚਾਹੁੰਦਾ ਹੋਊਗਾ ਮੇਰੀ ਲਾਈਫ ਸਟੋਰੀ, ਤਾਂ ਫਿਰ ਤਾਂ ਮੈਂ ਉਹ ਰੋਜ਼ ਜਾਂ ਇੱਕ ਦਿਨ ਛੱਡ ਕੇ ਉਹ ਵੀਡੀਓ ਜ਼ਰੂਰ ਪਾਊਂਗੀ। ਤੇ ਇਹ ਦੇਖੋ ਜੀ ਤੁਸੀਂ ਸਾਡਾ ਅੱਜ ਦਾ ਵਲੌਗ ਦੇਖ ਲਓ ਜੀ। ਕੀ ਮਿਲਦਾ ਮਨੀ ਆਹ? ਆਹ ਦੇਖ ਲਓ ਇਹਦੇ ਕੰਮ। ਇਹਨੇ ਨਾ ਬੁਲਟ ਦਾ ਸਲੈਂਸਰ ਚੇਂਜ ਕਰ ਲਿਆ ਸੀ। ਕਿਹੜਾ ਕੰਪਨੀ ਵਾਲਾ ਪਾ ਲਿਆ ਸੀ?
ਹਾਂਜੀ।
ਉਹ ਪਾਇਆ ਸੀ ਕਿਉਂਕਿ ਸਰਵਿਸ ਕਰਾਉਣ ਜਲੰਧਰ ਜਾਣਾ ਸੀ ਵੀ ਕੋਈ ਰੋਕ ਨਾ ਲਵੇ। ਆ ਹੁਣ ਫੇਰ ਇਹ ਮਿਸਟਰ ਜੀ ਦੂਜਾ ਸਲੈਂਸਰ ਪਾਉਣ ਲੱਗੇ। ਪਟਾਕੇ ਤਾਂ ਨਹੀਂ ਪੈਂਦੇ ਉਹਦੇ, ਹਨਾ?
ਨਹੀਂ।
ਪਟਾਕੇ ਨਹੀਂ ਜਿੱਦਾਂ ਉਹਦੇ ਪੈਂਦੇ, ਪਰ ਉਹਦਾ ਆਵਾਜ਼ ਹੈ ਜਿਹੜੀ ਉਹ ਡੁਗ ਡੁਗ ਜਿਹੇ ਵਾਲੀ ਆ। ਮੈਂ ਕਰਾਵਾਂ ਨਾਲ?
ਗਰਮ ਆ, ਮੈਂ ਤਾਂ ਹੀ ਕੱਪੜੇ ਲਏ ਹੋਏ ਹੱਥ 'ਚ।
ਹਾਏ, ਤੇ ਤੂੰ ਸਵੇਰ ਨੂੰ ਕਰ ਲੈਂਦਾ।
ਸਵੇਰ ਨੂੰ ਮੈਂ ਦਾਦੇ ਨਾਲ ਜਾਣਾ।
ਮੈਨੂੰ ਤਾਂ ਇੰਨਾ ਦਿਲ ਦੁਖਦਾ ਨਾ, ਕਿਉਂਕਿ ਮੈਨੂੰ ਇਦਾਂ ਹੁੰਦਾ ਵੀ ਤੇ ਮੇਰੇ ਮੂੰਹ ਹੁਣ ਲੱਗਾ ਸੀ ਕੁਛ ਸੁਣਨੇ ਉਹ ਵੀ ਇਹਦੇ ਤੇ ਪੈਸੇ ਲਾਏ ਹੋਏ ਆ। ਆਹ ਕੀ ਮੁੰਡਿਆਂ ਦੇ ਕਰੇਜ਼ ਆ ਪੁੱਠੇ ਸਿੱਧੇ। ਪਹਿਲਾਂ ਬੁਲਟ ਲਓ, ਫੇਰ ਇਹਨੂੰ ਰਿਮ ਪਵਾਓ, ਫੇਰ ਇਹਦਾ ਸਲੈਂਸਰ ਚੇਂਜ ਕਰਾਓ। ਹਜੇ ਤਾਂ ਸ਼ੀਸ਼ੇ ਕਹਿੰਦਾ ਸੀ ਲਾਹ ਦੇਣੇ ਮੈਂ, ਆਹ ਵਾਲੇ ਸ਼ੀਸ਼ੇ। ਇਹਨੂੰ ਕਈ ਮੁੰਡਿਆਂ ਨੇ ਪੰਪ ਜਿਹਾ ਦਿੱਤਾ ਸ਼ੀਸ਼ੇ ਲਾਹ ਦੇ, ਪਰ ਮੈਂ ਨਹੀਂ ਲਾਹੁਣ ਦਿੱਤੇ। ਮੈਂ ਕਿਹਾ ਨਹੀਂ, ਇਹ ਮੈਂ ਨਹੀਂ ਮਿਰਰ ਲਾਹੁਣ ਦੇਣੇ। ਇੰਨੀਆਂ ਗੱਲਾਂ ਅਸੀਂ ਤੇਰੀਆਂ ਮੰਨੀਆਂ, ਇੱਕ ਗੱਲ ਇਹ ਸਾਡੀ ਮੰਨ। ਕਿਉਂਕਿ ਨਾ ਜਦੋਂ ਡਰਾਈਵ ਕਰਦੇ ਹੋਈਏ ਤੇ ਬੰਦੇ ਨੂੰ ਈਜ਼ੀ ਰਹਿੰਦਾ, ਉਹਨੂੰ ਕੀ ਕਹੀਦਾ, ਬੈਕ ਤੋਂ ਪਤਾ ਲੱਗਦਾ ਰਹਿੰਦਾ ਗੱਡੀ ਆਈ ਦਾ, ਕੁਛ ਵੀ ਆਏ ਦਾ। ਤੇ ਜੇ ਉਹਨੂੰ ਕੀ ਕਹੀਦਾ ਇਹ ਨਾ ਹੋਵੇ ਤਾਂ ਕਿੰਨੀ ਤੰਗੀ ਆ, ਮੁੰਡੇ ਪਿੱਛੇ ਨੂੰ ਮੂੰਹ ਘੁਮਾ ਘੁਮਾ ਕੇ ਦੇਖਦੇ ਰਹਿੰਦੇ। ਇਸ ਕਰਕੇ ਮੈਂ ਇਹਨੂੰ ਸਟ੍ਰਿਕਟਲੀ ਕਹਿ ਦਿੱਤਾ ਸੀਗਾ ਬਈ ਕੋਈ ਵੀ ਮੁੰਡਾ ਤੈਨੂੰ ਇਸ ਚੀਜ਼ ਨੂੰ ਲੈ ਕੇ ਉਹ ਕਰਦਾ ਨਾ ਬਈ ਇਹਨੂੰ ਲਾਹ ਦੇ ਇਹਨਾਂ ਨੂੰ, ਇਹ ਬੁਲਟ ਨਹੀਂ ਲੱਗਦਾ, ਇਹ ਨਹੀਂ ਲੱਗਦਾ ਉਹ, ਮੈਂ ਇਹਨੂੰ ਕਹਿੰਦੀ ਹੁੰਦੀ ਨਹੀਂ, ਤੂੰ ਉਹਨੂੰ ਕੀ ਕਹੀਦਾ, ਇਹਦੇ ਉਹ ਜਿਹੜੇ ਮਿਰਰ ਆ ਉਹ ਨਹੀਂ ਲਾਹੁਣੇ। ਸਾਨੂੰ ਨਹੀਂ ਮੈਂ ਕਿਹਾ ਚਾਹੀਦੀ ਇੱਦਾਂ ਦੀ ਸ਼ੋਅ ਜਿਹਦੇ ਵਿੱਚ ਉਹਨੂੰ ਕੀ ਕਹੀਦਾ, ਕੰਪਨੀ ਵਾਲੇ ਕਿਹੜਾ ਪਾਗਲ ਆ ਜਿਨ੍ਹਾਂ ਦੀ ਐਡੀ ਵੱਡੀ ਕੰਪਨੀ ਆ ਬੁਲਟ ਵਾਲਿਆਂ ਦੀ, ਵੀ ਉਹਨਾਂ ਨੇ ਮਿਰਰ ਕਿਉਂ ਲਾਏ। ਆਹ ਮੇਰੀ ਸਕੂਟਰੀ ਇਹਨੇ ਘੋਨੀ ਕੀਤੀ ਹੋਈ ਆ। ਇਹਦੇ ਬੜੇ ਸੋਹਣੇ ਮਿਰਰ ਸੀ, ਕੀ ਆ ਵਿਚਾਰੀ ਮਿਰਰਸ ਤੋਂ ਬਿਨਾਂ ਲੱਗਦੀ। ਕਮਲੇ ਹੀ ਆ ਮੈਂ ਕਹਿੰਦੀ ਇੱਦਾਂ।
ਸਰਵਿਸ ਕਰਾਉਣ ਗਿਆ ਸੀ ਤਾਂ ਲਾਇਆ ਸੀ।
ਬਸ ਆਹੀ ਕੰਮ ਆ ਆਪਾਂ ਨੂੰ, ਸਲੈਂਸਰ ਲਾਹ ਲਓ, ਲਾਹ ਲਓ, ਕਦੀ ਲਾਹ ਲਓ ਤੇ ਕਦੀ ਲਾ ਲਓ। ਤੈਨੂੰ ਮਨੀ ਮੇਰਾ ਪਤਾ ਹੀ ਆ, ਜੇ ਕਿਤੇ ਹੈ ਨਾ, ਮੈਂ ਤਾਂ ਪੁਲਿਸ ਵਾਲਿਆਂ ਨੂੰ ਆਪ ਫੋਨ ਕਰ ਦੇਣਾ। ਮੈਂ ਕਹਿਣਾ ਆਹ ਬੰਦਾ ਆਉਣ ਲੱਗਾ ਜਿਹਦੇ ਸਲੈਂਸਰ ਦੇ ਪਟਾਕੇ ਪੈਂਦੇ ਆ ਨਾ। ਹਾਏ ਓਏ ਰੱਬਾ। ਅੱਛਾ, ਇਹ ਪੂਰੇ ਦਾ ਪੂਰਾ ਹੀ ਹੁੰਦਾ ਇੱਦਾਂ? ਮੈਂ ਕਿਹਾ ਸ਼ਾਇਦ ਉਹ ਮੋਹਰਲਾ ਪਾਰਟ ਜਿਹੜਾ ਉਹ ਉਹੀ ਹੁੰਦਾ ਹੋਵੇ। ਤੈਨੂੰ ਸਾਫ਼ ਹੀ ਕਰ ਲੈਂਦਾ।
ਕਿਹਨੂੰ?
ਇਹਨੂੰ।
ਇਹ ਤਾਂ ਲਾਹਨਤ ਮੇਰੇ ਤੇ।
ਉਹ ਤਾਂ ਮੈਨੂੰ ਪਤਾ ای ਆ। کی ਹੋਇਆ؟ ਤੇ ਤੂੰ ਇਹਨੂੰ ਮਾੜਾ ਜਿਹਾ ਐ ਨੂੰ ਕੱਢ ਲਾ ਬੁਲਟ ਨੂੰ ਵੀ।
ਗੱਡੀ ਕਰਕੇ ਨਹੀਂ ਮੈਂ ਕਰਦਾ, ਉੱਤੇ ਨਾ ਕੁਛ ਕਰ ਲਿਆ।
ਗਾਂਹ ਨੂੰ ਕਰ ਲਾ। ਦੇਖ ਲਓ ਬਈ, ਦੱਸਿਓ ਜਿਹੜੇ ਜਿਹੜੇ ਵਲੌਗ ਦੇਖਦੇ ਆ, ਮਤਲਬ ਜਿਨ੍ਹਾਂ ਦੇ ਮੁੰਡਿਆਂ ਕੋਲ ਬੁਲਟ ਆ ਜਾਂ ਜਿਹੜੇ ਬੁਲਟ ਵਾਲੇ ਕੋਈ ਵਲੌਗ ਦੇਖਦਾ ਹੋਊ, ਦੱਸਿਓ ਜ਼ਰੂਰ। ਇਹ ਅੱਵਲ ਤਾਂ ਮੈਨੂੰ ਪਤਾ ਹੀ ਆ, ਸਾਰੇ ਮੁੰਡਿਆਂ ਦਾ ਕਰੇਜ਼ ਆ ਬੁਲਟ, ਟੋਟਲੀ ਕਰੇਜ਼, ਇੰਨਾ ਜ਼ਿਆਦਾ ਕਰੇਜ਼ ਆ ਬੁਲਟ ਦਾ। ਪਹਿਲਾਂ ਤਾਂ ਪੁਰਾਣਾ ਬੁਲਟ ਮੰਗਦਾ ਸੀਗਾ।
ਕੋਈ ਵਧੀਆ
ਜਿਹੜਾ ਪੁਰਾਣਾ ਬੁਲਟ ਨਹੀਂ ਹੁੰਦਾ, ਉਹਨੂੰ ਕੀ ਕਹੀਦਾ ਉਹ?
ਪੁੱਠੇ ਗੇਅਰਾਂ ਵਾਲਾ।
ਪੁੱਠੇ ਗੇਅਰਾਂ ਵਾਲਾ, ਇਹ ਉਹ ਮੰਗਦਾ ਸੀਗਾ। ਪਰ ਉਹ ਅਸੀਂ ਨਹੀਂ ਮੰਨੇ, ਅਸੀਂ ਕਿਹਾ ਅਸੀਂ ਨਹੀਂ ਲੈਣਾ, ਕਿੰਨੇ ਪੈਸੇ ਉਹਦੇ ਉੱਪਰ ਲੱਗ ਜਾਂਦੇ ਆ, ਇਸ ਕਰਕੇ ਅਸੀਂ ਨਹੀਂ ਲੈਣਾ ਪੁੱਠੇ ਗੇਅਰਾਂ ਗੂਰਾਂ ਵਾਲਾ ਬੁਲਟ। ਮੈਂ ਕਿਹਾ ਸ਼ੁਕਰ ਕਰ ਤੈਨੂੰ ਸਿੱਧਿਆਂ ਵਾਲਾ ਮਿਲ ਗਿਆ, ਨਹੀਂ ਤੇ ਇਹ ਵੀ ਨਹੀਂ ਸੀ ਮਿਲਣਾ। ਜਦੋਂ ਮੈਂ ਅਨਮੈਰਿਡ ਸੀ ਨਾ, ਮੈਰਿਜ ਤੋਂ ਬਾਅਦ 'ਚ ਮੈਂ ਸਾਰਾ ਕੁਝ ਛੱਡ ਦਿੱਤਾ। ਇਹਨੂੰ ਮੈਂ ਕਹਿੰਦੀ ਹੁੰਦੀ ਸੀ, ਮੈਂ ਕੀ ਨਹੀਂ ਚਲਾਇਆ? ਮੈਂ ਗੱਡਾ ਚਲਾਇਆ, ਗੱਡਾ ਉੱਤੇ ਪੱਠੇ ਲੈ ਕੇ ਆਉਂਦੇ ਹੁੰਦੇ ਸੀ ਅਸੀਂ, ਉਹ ਗੱਡਾ ਚਲਾਇਆ। ਫਿਰ ਮੈਂ ਬਾਕਸਰ ਮੋਟਰਸਾਈਕਲ ਹੁੰਦਾ ਸੀ ਨਾ ਬਾਕਸਰ, ਉਹ ਵੀ ਮੈਂ ਚਲਾਇਆ। ਤੇ ਹੋਰ ਮੈਂ ਸਭ ਤੋਂ ਵੱਡੀ ਚੀਜ਼ ਪਤਾ ਕਿਹੜੀ ਚਲਾਈ? ਮਨੀ, ਦੱਸਾਂ ਕਿਹੜੀ ਚਲਾਈ? ਅਸੀਂ ਜਦੋਂ ਸਾਡੀ ਗਰਾਊਂਡ ਹੁੰਦੀ ਸੀ, ਉਹ ਮੈਂ ਦਿਖਾਇਆ ਹੀ ਆ ਨਾ ਇੱਕ ਵਲੌਗ 'ਚ, ਆਪਣੇ ਪੇਕੇ ਘਰ, ਉੱਥੇ ਗਰਾਊਂਡ ਬਹੁਤ ਵੱਡੀ ਆ ਨਾ। ਅਸੀਂ ਜਦੋਂ ਮੱਝ ਚਾਰਦੇ ਹੁੰਦੇ ਸੀ ਨਾ, ਅਸੀਂ ਮੱਝ ਦੇ ਉੱਪਰ ਬੈਠ ਕੇ ਉਹ ਮੱਝ ਵਾਲੀ ਰਾਈਡ ਵੀ ਲਈ ਹੋਈ ਆ। ਦੇਖ ਲਓ, ਐਨੀਆਂ ਚੀਜ਼ਾਂ ਦੀ ਰਾਈਡ ਲਈ ਮਨੀ ਅਸੀਂ। ਮੈਂ ਮੱਝ ਦੇ ਉੱਤੇ ਬੈਠ ਕੇ ਪੜ੍ਹਦੀ ਹੁੰਦੀ ਸੀਗੀ। ਮਤਲਬ ਕਿ ਮੱਝ ਵੀ ਚਾਰੀ ਜਾਣੀ, ਜਿਹੜਾ ਸਕੂਲ ਦਾ ਟੈਸਟ ਮਿਲਿਆ ਹੋਣਾ, ਮੈਂ ਉਹਦੇ ਉੱਤੇ ਬੈਠ ਕੇ ਤੇ ਉਹ ਵਾਲਾ ਟੈਸਟ ਵੀ ਰਿਵਾਈਜ਼ ਕਰਦੀ ਰਹਿਣਾ, ਯਾਦ ਕਰਦੀ ਰਹਿੰਦੀ ਹੁੰਦੀ ਸੀ। ਉਹ ਬੱਲੇ ਤੇਰੇ। ਜਦੋਂ ਲੱਗ ਗਿਆ ਉਦੋਂ ਦੱਸੀਂ ਇਹਦੇ ਡੁਗ ਡੁਗ ਜੀ ਕਿੱਦਾਂ ਦੀ ਆ। ਮੇਰੇ ਮੋਟੂ ਸੇਠ ਦਾ ਸ਼ੌਂਕ ਆ ਜੀਪ ਦਾ। ਦੇਖ ਲਾ ਡੈਡੀ ਤੇਰਾ, ਕਿੰਨੀ ਉਮਰ ਹੋ ਗਈ ਉਹਨਾਂ ਦੀ, ਜੀਪ ਦਾ ਸ਼ੌਂਕ ਨਹੀਂ ਪੂਰਾ ਹੋਇਆ। ਲੈ ਦੇ ਕੇ ਮੇਰੇ ਘਰ ਵਾਲੇ ਨੂੰ ਕੀ ਲੈ ਕੇ ਦਿੱਤੀ? ਐਸਪ੍ਰੈਸੋ।
ਮੈਂ ਨਹੀਂ ਲਈ, ਮੈਂ ਨਾਲ
ਹਾਂ, ਲੈ ਲਓ। ਘਰ ਵਾਲੇ ਨਾਲ ਇੰਨੇ ਜਾਣੇ ਗਏ, ਉਹ ਜਿਹਦੀ ਸਾਰੀ ਉਮਰ ਲੰਘ ਚਲੀ ਬਾਹਰ ਕਮਾਈ ਕਰਦੇ, ਉਹਨੂੰ ਲੈ ਦੇ ਕੇ ਕੀ ਲੈ ਕੇ ਆ ਵਿਚਾਰੀ ਨਿੱਕੀ ਜਿਹੀ ਸੋਨ ਪਰੀ ਐਸਪ੍ਰੈਸੋ, ਸੋਨ ਪਰੀ। ਮੈਂ ਕਹਿੰਦੀ ਹੁੰਦੀ, ਮੋਟੂ ਆ ਤੇਰੀ ਸੋਨ ਪਰੀ ਆ। ਚਲੋ, ਇਹੋ ਹੀ ਆਪਣੀ ਕਮਾਈ ਦੀ ਛੋਟੀ ਚੀਜ਼ ਵੀ ਲਈ ਹੋਵੇ ਤੇ ਉਹ ਬੰਦੇ ਨੂੰ ਬਹੁਤ ਖੁਸ਼ੀ ਹੁੰਦੀ ਆ।
ਛੋਟੀ ਆ ਗੱਡੀ।
ਹਾਂ ਹਾਂ, ਮੈਨੂੰ ਪਤਾ। ਹਾਂ।
ਗੱਡੀ ਆਪਣੇ ਤੋਂ ਛੋਟੀ ਆ।
ਕਈ ਜਣੇ ਇਹ ਵੀ ਲੈਣ ਨੂੰ ਤਰਸਦੇ ਆ।
ਹਾਂ, ਸਹੀ ਗੱਲ ਆ। ਫਿਰ ਵੀ ਬਾਬੇ ਦੀ ਮਿਹਰ ਆ। ਇੱਕ ਟਾਈਮ ਇੱਦਾਂ ਦਾ ਸੀ ਭਈ ਜਿਹਨੂੰ ਕਹਿ ਦੋ ਭਈ ਉਹ ਮੋਟਰਸਾਈਕਲ ਤੱਕ ਵੀ ਹੈ ਨਹੀਂ ਸੀਗਾ। ਸਹੀ ਕਿ ਨਹੀਂ? ਡੈਡੀ ਤੇਰੇ ਕੋਲੋਂ, ਮਤਲਬ ਕਿ ਮੈਰਿਜ ਤੋਂ ਪਹਿਲਾਂ ਦੱਸਦੇ ਸੀ ਵੀ ਮੇਰੇ ਕੋਲੋਂ ਸਕੂਟਰ ਹੁੰਦਾ ਸੀਗਾ, ਦੂਜਾ ਸਕੂਟਰ ਉਹ ਵਾਲਾ।
ਚੇਤਕ।
ਚੇਤਕ, ਚੇਤਕ ਸਕੂਟਰ ਸੀ ਮੋਟੂ ਕੋਲ। ਚਲੋ, ਰੱਬ ਸਾਰਿਆਂ ਦੇ, ਪਰਮਾਤਮਾ ਦਿਨ ਬਦਲਦਾ ਹੀ ਆ, ਸਾਡੇ ਵੀ ਬਦਲੇ ਇੱਦਾਂ ਹੀ। ਮੇਨ ਚੀਜ਼ ਹੈ ਕਿ ਇਨਸਾਨ ਪੈਸਾ ਵੀ ਕਮਾ ਲੈਂਦਾ, ਘਰ ਵੀ ਬਣਾ ਲੈਂਦਾ, ਚੀਜ਼ਾਂ ਵੀ ਬਣਾ ਲੈਂਦਾ। ਮੇਨ ਹੈਗੀ ਤੰਦਰੁਸਤੀ ਤੇ ਇੱਕ ਔਲਾਦ, ਚੰਗੀ ਔਲਾਦ, ਸੰਸਕਾਰੀ ਔਲਾਦ ਜਿਹਨੂੰ ਕਹਿ ਦੋ। ਨਸ਼ਿਆਂ ਤੋਂ, ਅੱਜ ਕੱਲ੍ਹ ਦਾ ਟਾਈਮ 'ਚ ਮੇਨ ਜਿਹੜਾ ਨਸ਼ਿਆਂ ਤੋਂ ਦੂਰ। ਤੇ ਪਰਮਾਤਮਾ ਸਾਰਿਆਂ ਦੇ ਬੱਚਿਆਂ ਦੀਆਂ ਲੰਬੀਆਂ ਉਮਰਾਂ ਕਰੇ। ਮੇਰੀ ਤੇ ਇਹ ਅਰਦਾਸ ਹੁੰਦੀ ਆ ਕਿ ਮੇਰਾ ਬੱਚਾ, ਬਾਕੀਆਂ ਦੇ ਵੀ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਤੰਦਰੁਸਤੀ ਰਵੇ ਤੇ ਆਗਿਆਕਾਰੀ ਰਹਿਣ ਮਾਂ ਪਿਓ ਦੇ। ਮੈਂ ਇਹਨੂੰ ਹਮੇਸ਼ਾ ਇਹੀ ਸਮਝਾਉਂਦੀ ਹੁੰਦੀ, ਮੈਂ ਕਿਹਾ ਮਨਵੀਰ, ਇਨਸਾਨ ਮਿਹਨਤੀ ਆ ਤਾਂ ਆਪਣੇ ਸਾਰੇ ਸੁਪਨੇ ਪੂਰੇ ਕਰ ਸਕਦਾ, ਸਾਰੇ। ਮਿਹਨਤ ਕਰੂਗਾ ਤੇ ਹਰ ਇੱਕ ਸੁਪਨਾ ਪੂਰਾ ਹੋ ਜਾਂਦਾ। ਪਰ ਜੇ ਮੈਂ ਕਿਹਾ ਨਸ਼ਿਆਂ 'ਚ ਪੈ ਗਿਆ, ਗਲਤ ਸੰਗਤ 'ਚ ਪੈ ਗਿਆ, ਤਾਂ ਫਿਰ ਉਹ ਬਹੁਤ ਬਹੁਤ ਮੁਸ਼ਕਲ ਹੋ ਜਾਂਦੀ ਆ। ਖਾਸ ਕਰ ਮਾਂ ਪਿਓ ਦੀ ਜ਼ਿੰਦਗੀ ਜਿਹੜੀ ਉਹ ਖਰਾਬ ਹੋ ਜਾਂਦੀ ਆ। ਮੇਰੇ ਹਸਬੈਂਡ ਨੂੰ ਜੀ ਕਮ ਸੇ ਕਮ 24 ਸਾਲ ਹੋ ਗਏ ਬਾਹਰ। 20 ਸਾਲ ਸਾਡੀ ਮੈਰਿਜ ਨੂੰ ਹੋ ਗਏ, ਹੋ ਜਾਣੇ ਜਨਵਰੀ ਦੇ ਵਿੱਚ, ਤੇ 24 ਸਾਲ ਹੋ ਗਏ ਉਹਨਾਂ ਨੂੰ ਫੋਰਨ ਗਿਆ ਹੋਇਆਂ ਨੂੰ। ਪਹਿਲਾਂ ਉਹ ਗ੍ਰੀਸ 'ਚ ਸੀਗੇ, ਹੁਣ ਉਹ ਜਰਮਨ 'ਚ ਹੈ। ਇਹਨੇ 24 ਸਾਲਾਂ 'ਚ ਉਸ ਬੰਦੇ ਦੀ ਪਹਿਲਾਂ ਸਾਰੀ ਕਮਾਈ ਮੇਰੀਆਂ ਬਿਮਾਰੀਆਂ ਤੇ ਲੱਗ ਗਈ। ਥੋੜ੍ਹੀ ਸ਼ਾਂਤੀ ਮਿਲੀ, ਰਾਹਤ ਮਿਲੀ ਤੇ ਸਾਰਾ ਕੁਛ ਅਸੀਂ ਬਣਾਇਆ। ਤੇ ਇਸ ਕਰਕੇ ਮੈਂ ਇਹਨੂੰ ਹਮੇਸ਼ਾ ਇਹੀ ਕਹਿੰਦੀ ਹੁੰਦੀ ਕਿ ਮਨੀ, ਮਤਲਬ ਸਾਡਾ ਜਿਹੜਾ ਵਿਛੋੜਾ ਨਾ, ਮਤਲਬ ਅਸੀਂ ਇੱਕ ਦੂਜੇ ਤੋਂ ਦੂਰ ਰਹਿਣ ਡਏ ਹਾਂ, ਇੱਕ ਸਿਰਫ ਇਹਦਾ ਕਰਕੇ। ਉੱਦਾਂ ਮੈਂ ਜਾ ਸਕਦੀ ਉਹਨਾਂ ਕੋਲ, ਮਤਲਬ ਉਹਨਾਂ ਕੋਲ ਰਹਿ ਸਕਦੀ, ਪਹਿਲਾਂ ਵੀ ਮੈਂ ਦੋ ਵਾਰੀ ਜਾ ਆਈ ਹਾਂ। ਇਹ ਨਹੀਂ ਜਾਣਾ ਚਾਹੁੰਦਾ ਬਾਹਰ, ਇਹ ਕਹਿੰਦਾ ਮੈਂ ਇੱਥੇ ਸੈਟਲ ਹੋਣਾ, ਮੈਂ ਬਾਹਰ ਬੂਹਰ ਨਹੀਂ ਜਾਣਾ। ਤਾਂ ਮੈਂ ਇਹਨੂੰ ਹਮੇਸ਼ਾ ਇਹ ਸਮਝਾਉਂਦੀ ਹੁੰਦੀ ਕਿ ਮਨਵੀਰ, ਸਾਡਾ ਵਿਛੋੜਾ ਤੇ ਸਾਡੀ ਮਿਹਨਤ ਕਰਨ ਦਾ ਉਸ ਇੱਕ ਹੀ ਸਾਨੂੰ ਉਦੋਂ ਹੀ ਫਾਇਦਾ ਜਦੋਂ ਤੂੰ ਬਿਲਕੁਲ ਸਿਆਣਾ ਤੇ ਸਮਝਦਾਰ ਬਣ ਕੇ ਰਵੇਂ। ਦੇ ਟਾਈਮ 'ਚ ਕਹਿੰਦੇ ਜਿਹਦੀ ਔਲਾਦ ਆਗਿਆਕਾਰੀ ਆ, ਨਸ਼ਿਆਂ ਤੋਂ ਦੂਰ ਆ, ਉਹਦੀ ਜ਼ਿੰਦਗੀ ਹੀ ਉਹ ਆ ਜਿਹਨੂੰ ਕਹਿ ਦੋ ਸਵਰਗ। ਪੈਸਾ, ਪੈਸਾ ਕੀ ਆ, ਪੈਸਾ ਤਾਂ ਹੱਥਾਂ ਦੀ ਮੈਲ ਆ। ਮਿਹਨਤੀ ਬੰਦਾ ਤਾਂ ਜ਼ਰੂਰ ਕਮਾ ਸਕਦਾ। ਲੱਗੀ ਸਮਝ?
ਮੰਮਾ।
ਹਾਂ।
ਮੈਨੂੰ ਤੁਸੀਂ ਹਰ ਦਿਨ ਦੱਸਦੇ, ਮੇਰੇ ਦਿਮਾਗ 'ਚ ਪੂਰੀਆਂ ਗੱਲਾਂ ਬੈਠੀਆਂ ਹੋਈਆਂ ਆ।
ਇਹਨੂੰ ਮੈਂ ਹਮੇਸ਼ਾ ਕਹਿੰਦੀ ਹੁੰਦੀ, ਮੈਂ ਕਹਿੰਦੀ ਹੁੰਦੀ, ਮਨੀ, ਤੇਰੇ ਡੈਡੀ ਦੀ ਇੰਨੀ ਉਮਰ ਬਾਹਰ ਲੰਘ ਗਈ।
ਇੱਕ ਨਾ ਤੇ ਪਤਾ ਕਿੱਥੇ ਗਿਆ?
ਇੱਥੇ ਡਿੱਗਾ ਸੀ।
ਆ ਪਿਆ।
ਇੱਥੇ ਡਿੱਗਾ ਸੀ ਹੁਣ। ਮੈਂ ਕਹਿੰਦੀ ਹੁੰਦੀ, ਮਨੀ, ਤੇਰੇ ਡੈਡੀ ਦੀ ਇੰਨੀ ਉਮਰ ਬਾਹਰ ਲੰਘ ਗਈ ਤੇ ਤੇਰੀ ਜ਼ਿੰਮੇਵਾਰੀ ਸਾਰੀ ਮੇਰੇ ਤੇ ਤੇ ਤੇਰੇ ਦਾਦੇ ਦਾਦੀ ਤੇ ਸੀਗੀ। ਤੇ ਉਸ ਇਨਸਾਨ ਨੂੰ ਬਾਹਰੋਂ ਆ ਕੇ ਇਹ ਨਾ ਲੱਗੇ ਕਿ ਮੇਰਾ ਪੁੱਤ ਵਿਗੜ ਗਿਆ, ਮੇਰੇ ਆਖੇ ਨਹੀਂ ਲੱਗਦਾ।
ਮੈਂ ਹਮੇਸ਼ਾ ਇਹਨੂੰ ਇਹੋ ਹੀ ਕਹਿੰਦੀ ਹੁੰਦੀ ਆ ਕਿ ਆਪਣੇ ਡੈਡੀ ਦੀ ਹਮੇਸ਼ਾ ਰਿਸਪੈਕਟ ਕਰੀਂ, ਰਿਸਪੈਕਟ ਕਰੀਂ ਤੇ ਉਸ ਇਨਸਾਨ ਦੇ ਸਾਰੇ ਸੁਪਨੇ ਪੂਰੇ ਕਰੀਂ। ਉਹਨੂੰ ਜਿਹਨੂੰ ਕਹਿ ਦਿੰਦੇ ਨਾ ਵੀ ਆਪਣੇ ਡੈਡੀ ਨੂੰ ਰਾਜ ਕਰਾਈਂ, ਜੋ ਉਹਨੇ ਇੰਨੇ ਦੁੱਖ ਦੇਖੇ, ਇੰਨੀਆਂ ਪ੍ਰੋਬਲਮਸ ਫੇਸ ਕੀਤੀਆਂ। ਸਭ ਤੋਂ ਵੱਡੀ ਵਿਛੋੜਾ ਉਹਨੇ ਜਿਹੜਾ ਪੂਰੇ ਪਰਿਵਾਰ ਨਾਲ, 24 ਸਾਲ ਹੋ ਚੱਲੇ ਬਾਹਰ ਹੀ ਆ। ਤਰਸਦੇ ਹੁੰਦੇ ਕਈ ਵਾਰੀ ਇੱਧਰ ਆਉਣ ਨੂੰ, ਪਰ ਹਾਲਾਤਾਂ ਕਰਕੇ ਨਹੀਂ ਆਇਆ ਜਾਂਦਾ। ਤੇ ਮੈਂ ਹਮੇਸ਼ਾ ਸਮਝਾਉਂਦੀ ਹੁੰਦੀ ਕਿ ਮਨੀ, ਮੇਰਾ ਸਿਆਣਾ ਪੁੱਤ ਬਣ ਕੇ ਰਹੀਂ, ਆਪਣੇ ਡੈਡੀ ਦੀ ਹਮੇਸ਼ਾ ਇੱਜ਼ਤ ਕਰੀਂ, ਕਦੀ ਉਹਨਾਂ ਦਾ ਸਿਰ ਨੀਵਾਂ ਨਾ ਹੋਣ ਦੇਈਂ। ਪੈਸਾ ਥੋੜ੍ਹਾ ਕੁਛ ਨਹੀਂ ਹੁੰਦਾ, ਕਮਾ ਲਿਆ ਜਾਂਦਾ, ਪਰ ਇੱਜ਼ਤ ਜਿਹੜੀ ਉਹ ਨਹੀਂ ਕਮਾਈ ਜਾਂਦੀ। ਇਹ ਵਲੋਗ ਨਾ ਵੈਸੇ ਹੀ ਅਸੀਂ ਰਾਤ ਨੂੰ ਇਹ ਉਹ ਚੇਂਜ ਕਰ ਰਿਹਾ ਸੀ ਸਲੈਂਸਰ ਦਾ ਨਾ, ਗੱਲਾਂ ਬਾਤਾਂ ਕਰਨ ਡਏ ਸੀ, ਇਸ ਕਰਕੇ ਮੈਂ ਬਣਾ ਲਿਆ। ਤੇ ਇਹਨੂੰ ਪਰਸੋਂ ਨੂੰ ਕਰਾਂਗੇ ਅਪਲੋਡ, ਤੇ ਜ਼ਰੂਰ ਸੁਣਿਓ ਇਹ ਵਲੋਗ। ਤੇ ਮੇਰਾ ਚੈਨਲ ਜਿਹਨੂੰ ਜਿਹਨੂੰ ਸ਼ੋਅ ਹੋਣ ਡਿਆ, ਉਹ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ।